ਜਿਹੜਾ ਤੁਸੀਂ ਆਹ ਗੱਲ ਕੀਤੀ ਨਾ, ਹਾਇਰਿੰਗ ਪਤਾ ਕਿੱਦਾਂ ਕਰਦੇ ਅੱਜ ਕੱਲ੍ਹ? ਉਹ ਕੰਟਰੈਕਟ ਕਰਦੇ ਆ, ਜਿੱਦਾਂ ਆਪਾਂ ਬੇਸਮੈਂਟਾਂ ਦਾ ਕੰਟਰੈਕਟ ਕਰੀਦਾ। ਜੌਬ ਦਾ ਨਹੀਂ, ਉਹ ਫਿਰ ਲੇਬਰ ਕੋਰਟ ਤੇ ਤੁਸੀਂ ਜਾ ਨਹੀਂ ਸਕਦੇ। ਹੁਣ ਕਈਆਂ ਦਾ 40-40 ਹਜ਼ਾਰ ਮਰਿਆ ਆ, 50-50 ਹਜ਼ਾਰ। ਉਹ ਇਹੀ ਸੋਚਦਾ ਕਿ ਮੈਂ ਕਿੱਧਰ ਨੂੰ ਜਾਵਾਂ, ਮੈਂ ਗੈਂਗ ਵੱਲ ਨੂੰ ਜਾਵਾਂ ਜਾਂ ਮੈਂ ਆਪਣੀ ਪ੍ਰੋਟੈਕਸ਼ਨ ਕਰਾਂ ਤੇ ਜਾਂ ਮੈਂ ਗੌਰਮੈਂਟ ਤੋਂ ਜਾਵਾਂ, ਮੈਂ ਲੇਬਰ ਕੋਰਟ 'ਚ ਜਾ ਨਹੀਂ ਸਕਦਾ। ਸਰਬ ਕਨੈਕਟ ਦਾ ਇੱਦਾਂ ਦਾ ਕੋਈ ਨਾਂ ਆ, ਉਹ ਬਣਾ ਆਇਆ ਨਹੀਂ ਕਾਗਜ਼ ਕਈਆਂ ਕੰਪਨੀਆਂ ਨੇ।
ਕੰਟਰੈਕਟ ਕਰਦੇ ਆ।
ਉਹਦੇ ਆਧਾਰ ਤੇ ਚੈੱਕ ਕੱਟਦੇ ਇਹ।
ਅੱਛਾ, ਕੰਟਰੈਕਟ ਕਰਦੇ ਨੇ ਵੀ। ਅੱਛਾ, ਠੀਕ, ਓਕੇ।
ਜੇ ਤੁਸੀਂ 2 ਵੀਕਾਂ ਕੰਮ ਕੀਤਾ, 2 ਵੀਕਾਂ ਦਾ ਤੁਹਾਨੂੰ ਉਹ ਕੰਟਰੈਕਟ, ਉਹਦੇ ਹਿਸਾਬ ਨਾਲ ਤੁਹਾਨੂੰ ਚੈੱਕ ਕੱਟ ਕੇ ਦੇ ਦੇਣਗੇ।
ਅੱਛਾ, ਤੁਸੀਂ ਕਹਿੰਦੇ ਹੋ ਵੀ ਜਿਹੜੇ ਜਿੱਦਾਂ ਮੁੰਡੇ ਕਈ ਬਿਜ਼ਨਸ ਤੇ ਕੰਮ ਕਰਦੇ ਰਹੇ ਤੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਬਿਜ਼ਨਸਮੈਨ ਨੇ, ਤੇ ਉਹ ਮੁੰਡੇ ਵੀ ਲੱਗੇ ਨੇ ਉਹ ਬਿਜ਼ਨਸਮੈਨਾਂ ਦੇ ਦੁਆਲੇ।
ਹਾਂ, ਉਹ ਵੀ ਉਹ ਵਿੱਚੇ ਹੀ ਸਾਰਾ ਕੁਝ LMIA, ਉਹ 40,000 ਜਿਹਦਾ ਮਰ ਗਿਆ, ਉਹ ਸੋਚੋ ਕਿ ਲੋਕ ਤਾਂ ਆਪਣਾ ਥੋੜ੍ਹੇ ਜਿਹੇ ਪੈਸੇ ਨਹੀਂ ਛੱਡਦੇ, 2-3 ਹਜ਼ਾਰ ਨਹੀਂ ਛੱਡਦੇ। ਜਿਹੜਾ 40,000 ਮਰ ਗਿਆ, ਅਗਲਾ ਕਹਿੰਦਾ ਤੈਨੂੰ ਮੈਂ ਇੰਨਾ ਕੰਟਰੈਕਟ ਕਰਕੇ ਅਗਲੇ ਅੱਗੇ ਛੋਟੀ ਜਿਹੀ ਗੈਂਗ ਤਿਆਰ ਕਰ ਸਕਦਾ ਅਗਲਾ।
ਇੱਕ ਨਾ ਮੈਨੂੰ ਇੱਥੇ ਮੇਰਾ ਦੋਸਤ ਹੀ ਆ ਜੀ ਬਾਘਾ ਜੋਹਲ ਸਾਹਿਬ, ਉਹਦੇ ਨਾ ਉਹਦੀਆਂ ਦੋ ਸੀਗੀਆਂ ਉਹ ਲੀਗਲ LMIਆਂ, ਉਹਨੇ ਆਪਣੇ ਰਿਲੇਟਿਵ ਨੂੰ ਜਿਹੜੇ ਮੁੰਡੇ ਰੱਖੇ ਸੀ ਕੋਈ, ਉਹ ਕੰਮ ਕਰਦੇ ਉਹਨਾਂ ਲਈ ਸੀਗਾ ਕੁਛ, ਤੇ ਗਾਂਹ ਇਮੀਗ੍ਰੇਸ਼ਨ ਵਾਲੇ ਨੇ ਕਿਸੇ ਨੂੰ ਵੇਚਤੀਆਂ ਤੇ ਉਹਨੂੰ ਪਤਾ ਲੱਗ ਗਿਆ ਵੀ ਮੇਰੀਆਂ ਗਾਂਹ ਇਹਨੇ ਕਿਸੇ ਨੂੰ ਅਖੇ ਕਰਤੇ, ਤੇ ਉਹ ਕਹਿੰਦਾ ਵੀ ਭਾਈ ਉਹ 40-40 ਲੱਖ, 40-40 ਹਜ਼ਾਰ ਡਾਲਰ, 50-50 ਦੀ ਉਹਨੇ ਗਾਂਹ ਵੇਚਤੀਆਂ ਕਿਸੇ ਨੇ। ਸੋ ਹੁਣ ਕੀ ਕਰਨਗੇ ਬੰਦੇ? ਹੁਣ ਜਿਹੜਾ ਬੱਚਾ ਇੱਕ ਬੰਦੇ ਦੇ ਕੰਮ ਕਰ ਰਿਹਾ ਉਹ ਵਿਚਾਰਾ, ਤੇ ਉਹਨੂੰ ਲਾਲਚ ਹੈ LMI ਦਾ, ਉਹਨੇ ਕੋਈ ਪੈਸਾ ਨਹੀਂ ਸੀ ਲੈਣਾ, ਉਹ ਲੀਗਲ ਸਹੀ ਮਾਇਨੇ ਚ ਦਵਾ ਰਿਹਾ ਸੀਗਾ ਵੀ ਕੋਈ ਗੱਲ ਨਹੀਂ ਆ, ਤੁਸੀਂ ਮੇਰੇ ਕੰਮ ਕਰ ਦਿਓ, ਤੁਹਾਨੂੰ ਮੈਂ ਪੱਕੇ ਕਰਾਉਣਾ। ਤੇ ਹੁਣ ਉਹ ਬੰਦੇ ਵਿਚਾਰੇ ਕੰਮ ਵੀ ਕਰੀ ਗਿਆ, ਉਹਦੇ ਵੀ ਹੱਥ ਖੜ੍ਹੇ ਨੇ, ਤਾਂ ਆਪੇ ਇਮੀਗ੍ਰੇਸ਼ਨ ਵਾਲੇ ਦੁਆਲੇ ਆਉਣਗੇ, ਕੀ ਕਰਨਗੇ ਉਹ? ਕਿਤੇ ਨਾ ਕਿਤੇ ਥੋੜ੍ਹਾ ਜਿਹਾ ਗਲਤੀਆਂ ਵੀ ਹੋਈਆਂ, ਪਰ ਕਈ ਚੰਗੇ ਬੰਦੇ ਟਾਰਗੇਟ ਹੋ ਰਹੇ ਨੇ। ਮੈਂ ਕਹਿੰਦਾ ਟਾਰਗੇਟ ਕੋਈ ਵੀ ਨਹੀਂ ਹੋਣਾ ਚਾਹੀਦਾ, ਪਰ ਚੰਗੇ ਬੰਦੇ, ਗਰੀਬ ਮਾਤੜ ਵਿਚਾਰਿਆਂ ਨੂੰ ਵੀ ਕਾਲਾਂ ਆਈ ਜਾ ਰਹੀਆਂ ਨੇ।
ਬਾਕੀ ਮੈਂ ਇਹ ਕਹਿਣਾ ਵੀ ਹੁਣ ਕਿਹੜਾ ਮੁਲਕ ਆ ਬਈ ਜਿੱਥੇ ਸ਼ਾਂਤੀ ਹੈਗੀ ਆ, ਵੀ ਲੋਕੀ ਹੁਣ ਉੱਧਰ ਨੂੰ ਹਿਜਰਤ ਕਰ ਜਾਣਗੇ। ਆਹ ਹੁਣ ਅਮੀਰ ਲੋਕ ਤਾਂ ਜਾ ਰਹੇ ਅਮਰੀਕਾ ਜਾਂ ਹੋਰ ਕਿਤੇ ਦੁਬਈ ਟਿਕਾਣਾ ਬਣਾ ਰਹੇ, ਤੇ ਜਿਹੜੇ ਆਮ ਲੋਕੀ ਗੋਲੀਆਂ 'ਚ ਫਸੇ ਆ, ਉਹ ਕਿੱਧਰ ਨੂੰ ਜਾਣਗੇ? ਕੋਈ ਕੰਟਰੀ
ਦੁਬਈ 'ਚ ਵੀ ਕੋਈ ਹਾਲਾਤ ਦੇਖੋ ਝੱਟ ਬਦਲ ਜਾਂਦੇ ਨੇ। ਦੁਬਈ ਕੋਈ ਬਹੁਤ ਦੂਰ ਨਹੀਂ ਹੈ। ਇਹ ਤਾਂ ਦੇਖੋ ਆਹ ਗੋਰਿਆਂ ਦੇ ਟਾਂਡੀ ਸਾਹਿਬ ਮੁਲਕ ਬਹੁਤ ਸੋਹਣੇ ਸੀਗੇ, ਪਰ ਇਹ ਭੁੱਖੇ ਵੋਟਾਂ ਦੇ ਇਹਨਾਂ ਨੇ ਆਪਣੀਆਂ ਕੰਟਰੀਆਂ ਖਰਾਬ ਕਰ ਲਈਆਂ। ਹੁਣ ਜਿਹੜਾ ਡੋਨਲਡ ਟਰੰਪ ਹੈ, ਯੂਰਪ ਯੂਨੀਅਨ ਦੀ ਪਰਵਾਹ ਕਿਉਂ ਨਹੀਂ ਕਰਦਾ? ਕਿਉਂ ਨਹੀਂ ਉਹਨਾਂ ਨੂੰ ਬਾਤ ਪੁੱਛਦਾ? ਉਹ ਕਹਿੰਦਾ ਇਹਨਾਂ ਦੇ ਪੱਲੇ ਕੱਖ ਨਹੀਂ ਹੈ, ਇਹ 10 ਸਾਲਾਂ ਬਾਅਦ ਇਹਨਾਂ ਦੇ ਮੁਲਕ ਖਤਮ ਹੋ ਜਾਣੇ ਨੇ ਤੇ ਐਵੇਂ ਮੈਂ ਲੀਰਾਂ ਕੀ ਲਈ ਫਿਰਦੀਆਂ ਨੇ। ਸਹੀ ਮਾਇਨੇ 'ਚ ਇਹ ਹਾਲਾਤ ਬਣੇ ਨੇ। ਉੱਥੇ ਕੋਈ ਇਹਨਾਂ ਕੋਲ ਕੰਟਰੋਲ ਨਹੀਂ ਹੈ, ਜਿੱਥੇ ਮਰਜ਼ੀ ਪਾਰਕ ਕਰ ਦੇਵੇ ਕੋਈ, ਉਹ ਧਰਮ 'ਚ ਵੜ ਗਿਆ, ਕੋਈ ਇੱਥੇ ਵੜ ਗਿਆ, ਤੇਰਾ ਲਾਅ ਇਹ ਆ, ਅਸੀਂ ਇਕੱਠੇ ਹੋ ਜਾਵਾਂਗੇ ਫਲਾਨੇ ਧਰਮ ਦੇ ਬੰਦੇ, ਫਿਰ ਡਰਦੇ ਉਹਨਾਂ ਤੋਂ, ਉਹਨਾਂ ਦੇ ਪੈਰੀਂ ਪੈ ਜਾਂਦੇ ਨੇ, ਮਿੰਨਤਾਂ ਕਰਨ ਲੱਗ ਪੈਂਦੇ ਨੇ ਗੋਰੇ। ਸੋ ਆਹ ਜਿਹੜੇ ਹਾਲਾਤ ਇਹ ਮੁਲਕਾਂ ਨੇ ਬਣਾ ਲਏ ਇਹਨਾਂ ਨੇ, 5 ਮਿਲੀਅਨ ਲੈ ਆਂਦਾ, 3 ਮਿਲੀਅਨ ਲੈ ਆਂਦਾ, ਤੂੰ ਵੀ ਆ ਜਾ ਫਲਾਨਾ, ਵੀ ਅਸੀਂ ਬਹੁਤ ਹਿਊਮਨ ਰਾਈਟ ਦੇ ਰਾਖੇ ਹਾਂ।
ਅਸੀਂ ਬੱਲੇ ਬੱਲੇ, ਅਸੀਂ ਬਹੁਤ ਗੁੱਡ ਇਨਸਾਨ ਆ ਬਈ ਅਸੀਂ ਟੌਪ ਦੇ ਇਨਸਾਨ ਆ। ਸੋ ਆਹ ਸਾਰਾ ਕੁਝ ਇਹਨਾਂ ਨੇ ਦਿਖਾਉਂਦਿਆਂ ਨੇ ਆਪਣੇ ਮੁਲਕਾਂ ਦੇ ਵਿੱਚ ਨਰਕ ਪਾ ਲਿਆ ਤੇ ਅੱਜ ਇਹਨਾਂ ਦੀ ਜੀਭ ਬਾਹਰ ਆਈ ਪਈ ਆ, ਇਹਨਾਂ ਨੂੰ ਪਤਾ ਲੱਗਦਾ ਕੀ ਕਰਨਾ। ਟਰੰਪ ਜਿਹੜਾ ਹੈਗਾ, ਉਹਨੂੰ ਪਤਾ ਹੈਗਾ ਵੀ ਜਿਹੜਾ ਯੂਰਪ ਹੈ ਸਹੀ ਮਾਇਨੇ 'ਚ ਉਹ ਹੁਣ ਖਤਮ ਹੈ, ਉਹਦੇ ਪੱਲੇ ਕੱਖ ਨਹੀਂ ਹੈ। ਸੋ ਇਸ ਕਰਕੇ ਉਹ ਕਹਿੰਦਾ ਦਫਾ ਕਰੋ, ਇਹਨਾਂ ਨਾਲ ਕੀ ਫਰੈਂਡਸ਼ਿਪ ਕਰਨੀ ਹੈ। ਰਸ਼ੀਆ ਹਲੇ ਮਾੜਾ ਮੋਟਾ ਲੜਨ ਨੂੰ ਹੋਰ ਟਾਈਪ ਦਾ, ਉਹਨਾਂ ਫਰੈਂਡਸ਼ਿਪ ਕਰ ਲਓ, ਬਾਕੀ ਛੱਡੋ ਪਰੇ। ਇਹ ਆਹ ਚੱਲਦਾ ਹੁਣ ਸਾਰਾ ਕੁਝ।
ਥੋੜ੍ਹਾ ਜਿਹਾ ਚੰਗਾ ਵੀ ਆ ਇੱਥੇ ਪੱਡਾ ਸਾਹਿਬ, ਅੱਜ ਸਾਡੇ ਧੁੱਪ ਨਿਕਲੀ ਆ। ਤੇ ਸਵੇਰੇ ਧੁੰਦ ਪਈ ਸੀ ਇੰਡੀਆ ਵਾਂਗ, ਜਿੱਦਾਂ ਬਹੁਤ ਵਧੀਆ ਲੋਹੜੀ ਦਾ ਮਹੀਨਾ ਹੁੰਦਾ।
ਹਾਂ ਹਾਂ ਹਾਂ।
ਤੇ ਅੱਜ ਵੀ ਧੁੱਪ ਬਹੁਤ ਵਧੀਆ ਆ, ਜਿੱਦਾਂ ਬਾਹਰ ਦਿਨ ਜਾਣੇ ਵਾਲਾ ਆ। ਪਰ ਹਾਂ ਨਾ ਗੱਲਾਂ ਹੀ ਆ ਵੀ ਗੋਲੀ ਗਾਲੀ ਨਾ ਆ ਜਾਵੇ ਕਿਤਿਓਂ।
ਨਹੀਂ ਟਾਂਡੀ ਸਾਹਿਬ, ਤੁਹਾਨੂੰ ਨਹੀਂ ਕੋਈ, ਆਪਾਂ ਬੇਨਤੀ ਕਰਾਂਗੇ ਵੀ ਸਾਡੇ ਟਾਂਡੀ ਸਾਹਿਬ ਨੂੰ ਨਹੀਂ ਬੌਦਰ ਕਰਨਾ, ਇਹ ਵਿਚਾਰਿਆਂ ਨੂੰ, ਹੈ ਕਿ ਨਹੀਂ?
ਨਹੀਂ, ਮੈਨੂੰ ਮੇਥੋਂ ਕੀ ਲੈ ਜਾਣਗੇ, ਮੇਰੇ ਕੋਲ ਤਾਂ ਕੱਖ।